Punjab police ਦੇ ਵੱਲੋਂ ਅੰਤਰਰਾਸ਼ਟਰੀ ਚੋਰ ਗਰੋਹ ਦਾ ਪਰਦਾਫਾਸ਼ ਕੀਤਾ, ਜਿਸ ਦੇ ਵਿੱਚ Punjab police ਦੇ ਵੱਲੋਂ ਪੰਦਰਾਂ ਮੋਟਰਸਾਈਕਲਾਂ ਸਮੇਤ ਤਿੰਨ ਚੋਰ ਜਿਹੜੇ ਨੇ ਉਹ ਕਾਬੂ ਕੀਤੇ ਗਏ ਨੇ, ਤਿੰਨ ਆਰੋਪੀ ਕਾਬੂ ਕੀਤੇ ਗਏ ਨੇ। ਇਹ ਤਿੰਨੇ ਆਰੋਪੀ ਸ਼ਹੀਦ ਭਗਤ ਸਿੰਘ ਨਗਰ ਦੇ ਨਾਲ ਸੰਬੰਧ ਰੱਖਦੇ ਨੇ, ਬਲਾਚੌਰ ਥਾਣੇ ਦੇ ਨਾਲ ਸੰਬੰਧ ਰੱਖਦੇ ਨੇ ਇਹ ਤਿੰਨੋਂ ਆਰੋਪੀ। ਤੁਹਾਨੂੰ ਦੱਸ ਦਈਏ ਕਿ ਇਹ ਆਰੋਪੀ ਨੇ ਜਿਹੜੇ ਇਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਮੋਟਰਸਾਈਕਲ ਚੋਰੀ ਕਰਦੇ ਸੀਗੇ ਤੇ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਦੇ ਸੀਗੇ, ਤੇ ਹੁਣ ਇਹਨਾਂ ਦੇ ਪਾਸੋਂ ਪੰਦਰਾਂ ਮੋਟਰਸਾਈਕਲ ਨੇ ਜਿਹੜੇ ਉਹ ਬਰਾਮਦ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਬਲਾਚੌਰ ਬੱਸ ਸਟੈਂਡ ਤੇ ਭੱਦੀ ਰੋਡ ਤੇ ਨਾਕੇ ਦੇ ਦੌਰਾਨ ਇੱਕ ਸਪਲੈਂਡਰ ਮੋਟਰਸਾਈਕਲ ਨੂੰ ਰੋਕਿਆ ਜਾਂਦਾ ਹੈ, ਉਸ ਦੇ ਕਾਗਜ਼ ਪੱਤਰ ਚੈੱਕ ਕੀਤੇ ਜਾਂਦੇ ਨੇ। ਜਦੋਂ ਕਾਗਜ਼ ਪੱਤਰ ਪੂਰੇ ਨਾ ਹੋਣ ਤੇ ਉਸ ਨੌਜਵਾਨ ਦੇ ਵੱਲੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਸ ਦੇ ਵੱਲੋਂ ਜਿਹੜੇ ਸਵਾਲਾਂ ਦੇ ਸਹੀ ਜਵਾਬ ਨਹੀਂ ਦਿੱਤੇ ਜਾਂਦੇ, ਜਿਸ ਤੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਆ। ਕਾਰਵਾਈ ਦੇ ਦੌਰਾਨ ਉਸ ਚੋਰ ਦੇ ਵੱਲੋਂ ਜਿਹੜੇ ਸੱਤ ਹੋਰ ਮੋਟਰਸਾਈਕਲ ਬਰਾਮਦ ਕਰਵਾਏ ਜਾਂਦੇ ਨੇ। ਜਦੋਂ ਉਸ ਚੋਰ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਂਦੀ ਆ ਤਾਂ ਉਸ ਦੇ ਵੱਲੋਂ ਦੋ ਹੋਰ ਆਰੋਪੀਆਂ ਦੇ ਨਾਂ ਲਏ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦੇ ਕੋਲੋਂ ਤਿੰਨ ਤੇ ਦੂਸਰੇ ਦੇ ਕੋਲੋਂ ਚਾਰ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਟੋਟਲ ਜਿਹੜੇ ਮੋਟਰਸਾਈਕਲ ਨੇ ਉਹ ਪੰਦਰਾਂ ਮੋਟਰਸਾਈਕਲ ਚੋਰੀ ਦੇ ਨੇ ਜਿਹੜੇ ਉਹ ਬਰਾਮਦ ਕੀਤੇ ਗਏ ਨੇ ਇਹਨਾਂ ਤਿੰਨਾਂ ਆਰੋਪੀਆਂ ਦੇ ਪਾਸੋਂ। ਤਿੰਨੇ ਆਰੋਪੀ ਨੇ ਜਿਹੜੇ ਇਹ ਇਹ ਥਾਣਾ ਬਲਾਚੌਰ ਦੇ ਨਾਲ ਸੰਬੰਧ ਰੱਖਦੇ ਨੇ, ਸ਼ਹੀਦ ਭਗਤ ਸਿੰਘ ਨਗਰ ਦੇ ਨਾਲ ਸੰਬੰਧ ਰੱਖਦੇ ਨੇ, ਜਿਹੜੇ ਕਹਿ ਦਈਏ ਕਿ ਪੂਰੇ Punjab ਦੇ ਵਿੱਚੋਂ ਵੱਖ-ਵੱਖ ਜ਼ਿਲ੍ਹਿਆਂ ਤੋਂ ਮੋਟਰਸਾਈਕਲ ਚੋਰੀ ਕਰਦੇ ਸੀਗੇ। ਇੱਕ ਅੰਤਰਰਾਸ਼ਟਰੀ ਚੋਰ ਗਰੋਹ ਦਾ ਪਰਦਾਫਾਸ਼ ਕੀਤਾ Punjab police ਨੇ। ਇੱਥੇ Punjab police ਦੀ ਕਹਿ ਦਈਏ ਕਿ ਵਾਹਵਾਹੀ ਜ਼ਰੂਰੀ ਹੈ, ਕਿਉਂਕਿ ਇੱਕ ਬਹੁਤ ਵੱਡਾ ਕਾਰਨਾਮਾ ਕੀਤਾ। ਪੰਦਰਾਂ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ Punjab police ਦੇ ਵੱਲੋਂ। ਜੇ ਆਰੋਪੀਆਂ ਦੀ ਗੱਲ ਕਰ ਲਈਏ ਤਾਂ ਜਾਣਕਾਰੀ ਦਿੰਦੇ ਐਸਪੀ ਡੀ ਡਾਕਟਰ ਮੁਕੇਸ਼ ਕੁਮਾਰ ਦੇ ਵੱਲੋਂ ਦੱਸਿਆ ਗਿਆ ਕਿ ਡੀਐਸਪੀ ਸ਼ਾਮ ਸੁੰਦਰ, ਐਸਐਚਓ ਰਾਜ ਪ੍ਰਵਿੰਦਰ ਕੌਰ ਅਤੇ ਏਐਸਆਈ ਅਮਰਜੀਤ ਕੌਰ ਦੇ ਵੱਲੋਂ ਬੱਸ ਸਟੈਂਡ ਬੱਦੀ ਰੋਡ ਤੇ ਇਹ ਇੱਕ ਨਾਕਾ ਲਗਾਇਆ ਗਿਆ ਸੀ, ਜਿੱਥੇ motorcycle number C H zero ਇੱਕ A Y ਤਿੰਨ ਨੌਂ ਨੌਂ ਪੰਜ, C H zero ਇੱਕ A Y ਉਨਤਾਲੀ ਪਚਾਨਵੇਂ ਸਪਲੈਂਡਰ ਮਾਰਕਾ ਮੋਟਰਸਾਈਕਲ ਸੀਗਾ, ਉਸ ਨੂੰ ਰੋਕਿਆ ਗਿਆ। ਉਸ ਦੇ ਕਾਗਜ਼ ਪੱਤਰ ਚੈੱਕ ਕੀਤੇ ਗਏ। ਜਦੋਂ ਕਾਗਜ਼ ਪੂਰੇ ਨਾ ਹੋਣ ਤੇ ਉਸ ਨੌਜਵਾਨ ਨੂੰ ਸਵਾਲ ਕੀਤੇ ਗਏ ਤਾਂ ਸਵਾਲ ਜਿਹੜੇ ਨੇ ਉਸ ਦੇ ਵੱਲੋਂ ਪੂਰੇ ਪੁਖਤਾ ਜਿਹੜੇ ਜਵਾਬ ਸੀ ਉਹ ਨਹੀਂ ਦਿੱਤੇ ਗਏ, ਤੇ ਜਿਸ ਤੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਤਾਂ ਉਸ ਦੇ ਵੱਲੋਂ ਸੱਤ ਮੋਟਰਸਾਈਕਲ ਹੋਰ ਬਰਾਮਦ ਕਰਵਾਏ ਗਏ। ਤੇ ਫਿਰ ਉਸ ਤੋਂ ਜਦੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਸ ਦੇ ਵੱਲੋਂ ਦੋ ਹੋਰ ਆਰੋਪੀਆਂ ਦੇ ਨਾਂ ਲਏ ਗਏ, ਜਿਨ੍ਹਾਂ ਦੇ ਪਾਸਿਓਂ ਇੱਕ ਪਾਸਿਓਂ ਤਿੰਨ ਮੋਟਰਸਾਈਕਲ ਤੇ ਦੂਜੇ ਦੇ ਪਾਸਿਓਂ ਚਾਰ ਮੋਟਰਸਾਈਕਲ ਬਰਾਮਦ ਕੀਤੇ ਗਏ। ਟੋਟਲ ਪੰਦਰਾਂ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਇਹਨਾਂ ਤਿੰਨਾਂ ਦੀ ਪਛਾਣ ਰਾਜਵੀਰ ਸਿੰਘ ਸਨ of Gurdeep Singh ਵਾਸੀ ਮਹਿਮੂਦਪੁਰ ਮੰਢਾਰ, ਥਾਣਾ ਬਲਾਚੌਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਲਵ ਕੁਮਾਰ ਸਨ of ਖੁਸ਼ਹਾਲ ਸਿੰਘ ਵਾਸੀ ਜਾਡਲਾ, ਗੁਰਮੀਤ ਸਿੰਘ ਉਰਫ ਗੌਰਵ ਸਨ of Jasvir ਲਾਲ ਵਾਸੀ ਵਾਰਡ ਨੰਬਰ ਦੋ ਟੀਚਰ ਕਲੋਨੀ ਬਲਾਚੌਰ ਦੇ ਵਜੋਂ ਹੋਈ ਆ। ਇਹਨਾਂ ਤਿੰਨਾਂ ਆਰੋਪੀਆਂ ਨੂੰ ਬਲਾਚੌਰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਪਾਸਿਓਂ ਪੰਦਰਾਂ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਇਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਚੋਰੀ ਕਰਦੇ ਸੀ, ਮੋਟਰਸਾਈਕਲ ਚੋਰੀ ਕਰਦੇ ਸੀਗੇ ਤੇ ਹੁਣ ਪੁਲਿਸ ਦੇ ਵੱਲੋਂ ਇਹਨਾਂ ਨੂੰ ਪੂਰੇ ਸਖਤੀ ਦੇ ਨਾਲ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਆ। ਹੋਰ ਵੀ ਜਿਹੜੇ ਮੋਟਰਸਾਈਕਲ ਲੱਗਦਾ ਕਿ ਬਰਾਮਦ ਹੋ ਸਕਦੇ ਨੇ, ਕਿਉਂਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਚੋਰੀ ਕਰਦੇ ਸੀ ਇਹ ਤਿੰਨੋਂ ਆਰੋਪੀ। ਇੱਥੇ Punjab police ਦੀ ਜਿਹੜੀ ਕਾਬਲੀਅਤ ਆ ਉਹ ਦਿਖਦੀ ਆ, ਉਹਨਾਂ ਨੇ ਕਿੱਦਾਂ ਇੱਕ ਕਹਿ ਦਈਏ ਕਿ ਇੱਕ ਲੜਕੇ ਦੇ ਵੱਲੋਂ ਨਾਕੇ ਦੇ ਦੌਰਾਨ ਪੁੱਛਗਿੱਛ ਦੇ ਦੌਰਾਨ ਉਹਨਾਂ ਉਸ ਦੇ ਪਾਸਿਓਂ ਅੱਠ ਮੋਟਰਸਾਈਕਲ ਬਰਾਮਦ ਕੀਤੇ ਤੇ ਦੂਸਰੇ ਦੋ ਨੌਜਵਾਨਾਂ ਦੇ ਪਾਸਿਓਂ ਸੱਤ ਮੋਟਰਸਾਈਕਲ ਬਰਾਮਦ ਕੀਤੇ। ਟੋਟਲ ਪੰਦਰਾਂ ਮੋਟਰਸਾਈਕਲ ਬਰਾਮਦ ਕੀਤੇ ਨੇ Punjab police ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ Punjab police ਦਾ ਬਿਆਨ।
ਹਾਂਜੀ ਸਰ, ਜਿਹੜੇ ਇਹ ਅ, ਮੋਟਰਸਾਈਕਲ ਚੋਰ ਫੜੇ ਆ, ਕਿੰਨੇ ਮੋਟਰਸਾਈਕਲ ਫੜੇ ਆ ਤੇ ਕਿੰਨੇ ਚੋਰ ਫੜੇ ਆ?
ਡਿਸਟ੍ਰਿਕਟ ਨਵਾਂ ਸ਼ਹਿਰ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਮੁਹਿੰਮ ਦੇ ਦੌਰਾਨ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜੋ ਵੀ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਸਨ, ਉਹਨਾਂ ਦਿਸ਼ਾ ਨਿਰਦੇਸ਼ਾਂ ਨੂੰ ਫੋਲੋ ਕਰਦੇ ਕਰਦੇ ਸਾਨੂੰ ਸਫਲਤਾ ਮਿਲੀ ਜਦੋਂ ਸਾਡੇ ਡੀਐਸਪੀ ਬਲਾਚੌਰ, ਸਾਡੇ ਐਸਐਚਓ ਸਦਰ ਬਲਾਚੌਰ ਅਤੇ ਸਾਡੀ ਸਪੈਸ਼ਲ ਬ੍ਰਾਂਚ ਦੀ ਟੀਮ, ਜਿਨ੍ਹਾਂ ਨੇ ਬੜੀ ਮੁਸਤੈਦੀ ਦੇ ਨਾਲ, ਬੜੇ ਸ਼ਲਾਘਾਯੋਗ ਢੰਗ ਦੇ ਨਾਲ ਜਿਹੜੇ ਪੰਦਰਾਂ ਮੋਟਰਸਾਈਕਲ ਜਿਹੜੇ ਹੈਗੇ ਆ ਉਹ ਰਿਕਵਰ ਕੀਤੇ ਤੇ ਇਹਦੇ ਵਿੱਚ ਤਿੰਨ ਜਿਹੜੇ ਨੌਜਵਾਨ ਵਿਅਕਤੀ ਜਿਹੜੇ ਹੈਗੇ ਆ ਉਹਨਾਂ ਨੂੰ ਵੀ ਕਾਬੂ ਕੀਤਾ। ਇਹ ਤਿੰਨ ਵਿਅਕਤੀ ਜਿਹੜੇ ਹੈਗੇ, ਇੱਕ ਦਾ ਨਾਮ ਰਾਜਵੀਰ ਹੈ, ਇੱਕ ਲਵ ਕੁਮਾਰ ਹੈ ਤੇ ਇੱਕ ਗੌਰਵ ਹੈ। ਤੇ ਇਹਨਾਂ ਨੂੰ ਹੁਣ ਕੋਰਟ ਦੇ ਵਿੱਚ ਪੇਸ਼ ਕਰਕੇ ਤਾਂ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਉਹਨੂੰ ਚਾਲੂ ਰੱਖਿਆ ਜਾਵੇਗਾ।
ਸਰ, ਇਹ ਜਿਹੜੇ ਦੋਸ਼ੀ ਫੜੇ ਆ ਤਿੰਨ, ਇਹ ਲੋਕਲ ਹੈ ਕਿ ਬਾਹਰ ਬਿਲੋਂਗ ਕਰਦੇ ਹੋਰ ਕਿਸੇ?
ਇਹ ਤਿੰਨੇ ਦੋਸ਼ੀ ਜਿਹੜੇ ਹੈਗੇ ਆ ਇਹ ਨਵਾਂ ਸ਼ਹਿਰ ਦੇ ਹੀ ਰਹਿਣ ਵਾਲੇ ਆ। ਦੋ ਦੋਸ਼ੀ ਬਲ- ਬਲਾਚੌਰ ਦੇ, ਇੱਕ ਦੋਸ਼ੀ ਜਿਹੜਾ ਹੈਗਾ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈ। ਤਾਂ ਨਹੀਂ ਜੀ, ਇਹਨਾਂ ਦੇ ਉੱਪਰ ਕੋਈ ਮਾਮਲਾ ਦਰਜ ਨਹੀਂ ਹੈਗਾ।
ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਇਹ ਪ- ਹੁਣੇ ਹੀ ਫਸਟ ਜਿਹੜੇ ਐਫ ਆਈ ਆਰ ਦਰਜ ਹੋਈ ਹੈ। ਇਹ ਬੰਦੇ ਜਿਹੜੇ ਸੀਗੇ ਖਰੜ ਸਾਈਡ ਦੇ ਉੱਪਰ ਪੀਜੀ ਦੇ ਵਿੱਚ ਰਹਿੰਦੇ ਸੀਗੇ ਅਤੇ ਉਸੇ ਹੀ ਏਰੀਏ ਦੇ ਆਲੇ ਦੁਆਲੇ ਜਿਹੜੇ ਹੈਗੇ ਇਹ ਚੋਰੀ ਮੋਟਰਸਾਈਕਲ ਚੋਰੀ ਕਰਕੇ ਤੇ ਇਹਨਾਂ ਨੂੰ ਫਰਦਰ ਅੱਗੇ ਵੇਚਦੇ ਸੀ।
ਸਰ, ਇਹ ਬੇਸਿਕਲੀ ਕਰਦੇ ਕੀ ਸੀਗੇ ਜੀ? ਪੇਸ਼ੇ ਤੋਂ ਕੀ ਸੀਗੇ ਜਿਹੜੇ ਫੜੇ ਹੋਏ?
ਇਹ ਜੀ ਪੇਸ਼ੇ ਤੋਂ ਪੜ੍ਹਾਈ ਕਰਨ ਤੋਂ ਬਾਅਦ ਸਿਰਫ ਪੀਜੀ ਰਹਿ ਰਹੇ ਸੀਗੇ। ਇਹਨਾਂ ਦਾ ਇਹੀ ਕੰਮ ਸੀਗਾ ਕਿ ਚੋਰੀ ਦੇ ਮੋਟਰਸਾਈਕਲ ਇੱਕ ਜਗ੍ਹਾ ਤੋਂ ਲੈ ਕੇ ਦੂਜੀ ਜਗ੍ਹਾ ਦੇ ਉੱਪਰ ਵੇਚ ਦਿੱਤੇ। ਇਹੀ ਇਹਨਾਂ ਦਾ ਜਿਹੜਾ ਸੀਗਾ ਸਾਧਨ ਸੀਗਾ ਕਮਾਈ ਦਾ।
ਸਰ, ਇਹ ਜਿਹੜੇ
ਟੋਟਲ ਕਿੰਨੇ ਮੋਟਰਸਾਈਕਲ
ਰਿਕਵਰ ਹੋਏ ਜੀ?
ਫਿਲਹਾਲ ਸਾਡੇ ਕੋਲ ਪੰਦਰਾਂ ਮੋਟਰਸਾਈਕਲ ਰਿਕਵਰ ਹੋਏ ਹੈ, ਲੇਕਿਨ ਸਾਡੀ ਇਨਵੈਸਟੀਗੇਸ਼ਨ ਹਲੇ ਵੀ ਚਾਲੂ ਹੈ ਤੇ ਫਰਦਰ ਜਿਹੜੀ ਹੈਗੀ ਆ, ਹੋਰ ਵੀ ਰਿਕਵਰੀ ਜਿਹੜੀ ਹੈਗੀ ਆ, ਆਪਾਂ ਇਹਦੇ ਵਿੱਚ ਕਰਾਂਗੇ।
ਸਰ, ਇਹ ਜਿਹੜੇ ਮੋਟਰਸਾਈਕਲ ਫੜੇ ਲੋਕਲ ਹੈ ਕਿ ਬਾਹਰ ਦੇ ਆ ਕਿਤੇ?
ਇਹ ਆਪਾਂ ਹੁਣ ਦੇਖ ਰਹੇ ਹਾਂ, ਜ਼ਿਆਦਾਤਰ ਮੋਟਰਸਾਈਕਲ ਜਿਹੜੇ ਹੈਗੇ ਆ ਰੋਪੜ, ਚੰਡੀਗੜ੍ਹ ਸਾਈਡ ਦੇ। ਹੁਣ ਫਰਦਰ ਜਿਹੜੇ ਹੈਗੇ ਇਹਨਾਂ ਦੇ ਚੈਸੀ ਨੰਬਰ ਜਾਂ ਅ, ਇਹਨਾਂ ਤੋਂ ਆਪਾਂ ਇਹਨਾਂ ਦੇ ਜਿਹੜੇ ਓਰੀਜਨਲ ਜਿਹੜੇ ਓਨਰਸ ਜਿਹੜੇ ਹੈਗੇ ਆ, ਉਹਨਾਂ ਨੂੰ ਆਪਾਂ ਟਰੇਸ ਕਰਾਂਗੇ।
ਸਰ, ਇਹ ਚੋਰੀ ਕਰਕੇ ਵੇਚਦੇ ਕਿੱਥੇ ਸੀਗੇ ਜੀ?
ਇਹ ਹੁਣ ਆਪਾਂ ਉਹਨਾਂ ਦਾ ਰਿਮਾਂਡ ਲਿਆ, ਰਿਮਾਂਡ ਦੇ ਵਿੱਚ ਆਪਾਂ ਫਰਦਰ ਇਨਵੈਸਟੀਗੇਟ ਕਰਦੇ ਹਾਂ। ਆਪਾਂ ਦੇਖਦੇ ਹਾਂ ਕਿ ਇਹਨਾਂ ਨੂੰ ਕਿਸ ਢੰਗ ਦੇ ਨਾਲ ਫਰਦਰ ਵੇਚਦੇ ਸੀਗੇ ਤੇ ਹੋਰ ਕਿਹੜੇ ਬੰਦੇ।
ਇਹ ਜਿਹੜੇ ਪੰਦਰਾਂ ਮੋਟਰਸਾਈਕਲ ਸਰ ਫੜੇ, ਇੱਕੋ ਜਗ੍ਹਾ ਤੋਂ ਫੜੇ ਕਿ ਵੱਖ-ਵੱਖ ਥਾਂ ਤੋਂ ਫੜੇ ਜੀ?
ਇਹ ਜੀ ਦੇਖੋ, ਇਹ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਹੁੰਦਾ, ਉਹ ਇਸ ਟਾਈਮ ਦੇ ਉੱਪਰ ਆਪਾਂ ਡਿਸਕਲੋਜ਼ ਨਹੀਂ ਕਰ ਸਕਦੇ। ਇਹ ਆਪਾਂ ਅ, ਲਿਖਤ ਪੜ੍ਹ ਦੇ ਵਿੱਚ ਜਿਹੜਾ ਸਾਰਾ ਕੁਝ ਲੈ ਕੇ ਆਵਾਂਗੇ।